ਕਹਿੰਦੇ ਨੇ ਪਰਿਵਾਰ ਤੋਂ ਬਾਅਦ ਅਗਰ ਕੋਈ ਹੁੰਦਾ ਹੈ ਤਾਂ ਹੋ ਇੱਕ ਦੋਸਤ ਦੋਸਤ ਉਹ ਹੈ ਜੋ ਹਰ ਵਕਤ ਨਾਲ ਖੜਾ ਹੁੰਦਾ ਹੈ ਤੇ ਆਪਣੀ ਜਾਨ ਇੱਛਾ ਵਰ ਕਰਨ ਲਈ ਹਰ ਵਕਤ ਤਿਆਰ ਰਹਿੰਦਾ ਹੈ ਕਈ ਵਾਰ ਉਹ ਹੀ ਦੋਸਤ ਜਾਨ ਦਾ ਦੁਸ਼ਮਣ ਵੀ ਬਣ ਜਾਂਦਾ ਹੈ ਐਦਾਂ ਦਾ ਹੀ ਇੱਕ ਮਾਮਲਾ ਨਾਬਾ ਤੋਂ ਸਾਹਮਣੇ ਹੈ ਜਿੱਥੇ 10 ਫਰਵਰੀ ਨੂੰ 26 ਸਾਲਾ ਨੌਜਵਾਨ ਹਰਪ੍ਰਤ ਸਿੰਘ ਉਪਰਪ੍ਰਿਤ ਜਿਮ ਟ੍ਰੇਨਰ ਦੇ ਅਦਾਦਰਜਨ ਦੋਸਤਾਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਪੀੜਿਤ ਪ੍ਰੀਤੀ ਕਈ ਦਿਨਾਂ ਮੌਤ ਅਤੇ ਜ਼ਿੰਦਗੀ ਦੀ ਜੰਗ ਲੜਦਾ ਰਿਹਾ ਅਤੇ ਆਖਰ ਉਸਨੇ ਹਸਪਤਾਲ 'ਚ ਦਮ ਤੋੜ ਦਿੱਤਾ। ਪ੍ਰੀਤ ਦੇ ਪਤਨੀ, ਭੈਣ ਅਤੇ ਮਾਤਾ ਨੇ ਕਤਲ ਦੇ ਇਲਜ਼ਾਮ ਨਾਲ ਜਿਮ ਕਰਦੇ ਕਰੀਬ ਅੱਤਾਦਰਜਨ ਦੋਸਤਾਂ ਉੱਪਰ ਹੀ ਲਗਾਏ ਨੇ ਕਿਉਂਕਿ ਪ੍ਰੀਤੀ ਦਾ ਸਰੀਰ ਬਹੁਤ ਹੀ ਵਧੀਆ ਸੀ ਅਤੇ ਦੋਸਤ ਉਸਦੇ ਸਰੀਰ ਤੋਂ ਖੁੰਦਕ ਰੱਖਣ ਲੱਗ ਪਏ ਨੇ। ਖਾਰ ਖਾਨ ਲੱਗ ਪਏ ਨੇ ਕਿਉਂਕਿ ਜਦੋਂ ਵੀ ਉਹ ਕਿਤੇ ਇਕੱਠੇ ਜਾਂਦੇ ਨੇ ਤਾਂ ਪ੍ਰੀਤੀ ਦੇ ਸਰੀਰ ਦੀ ਤਾਰੀਫ਼ ਕੀਤੀ ਜਾਂਦੀ ਸੀ ਜਿਸ ਕਰਕੇ ਦੋਸਤਾਂ ਨੇ ਇਸ ਕੋਫਨਾਕ ਘਟਨਾ ਨੂੰ ਅੰਜਾਮ ਦਿੱਤਾ ਹੈ ਇਸ ਮੌਕੇ ਤੇ ਮ੍ਰਿਤਕ ਹਰਪ੍ਰੀਤ ਸਿੰਘ ਉਪ੍ਰੇਤੀ ਦੀ ਪਤਨੀ ਮਨਜੀਤ ਕੌਰ ਭੈਣ ਮਾਹੀ ਅਤੇ માતા ਸੁਰਜੀਤ ਕੋ ਨੇ ਦੱਸਿਆ ਕਿ ਪ੍ਰੀਤੀ ਨੂੰ ਕਰੋਹੀ ਉਸਦੇ ਦੋਸਤ ਲੈ ਗਏ ਸੀ ਅਤੇ ਉਹ ਉਸ ਤੋਂ ਖੁੰਦਕ ਖਾਂਦੇ ਨੇ ਉਸ ਦਾ ਸ਼ਰੀਰ ਬਹੁਤ ਵਧੀਆ ਸੀ ਅਤੇ ਜਦੋਂ ਵੀ ਉਹ ਕਿੱਥੇ ਇਕੱਠੇ ਜਾਂਦੇ ਨੇ ਤਾਂ ਪ੍ਰੀਤੀ ਦੀ ਪ੍ਰਸ਼ੰਸਾ ਹੁੰਦੀ ਸੀ ਪਰ ਉਹਨਾਂ ਨੂੰ ਕੋਈ ਨਹੀਂ ਸੀ ਪੁੱਛਦਾ ਜਿਸ ਕਰਕੇ ਉਹਨਾਂ ਨੇ ਉਸ ਨੂੰ ਮਾਰ ਮੁਕਾਇਆ ਤੇ ਅਸੀਂ ਤਾਂ ਦੋਸ਼ੀਆਂ ਦੇ ਖਿਲਾਫ ਫਾਂਸੀ ਦੀ ਮੰਗ ਕਰਦੇ ਪ੍ਰੇਤਾ ਜੀ ਮੈਂ ਉਹਨਾਂ ਦੀ ਵਾਈਫ ਆ ਜਰੋ ਜੌਨੀ ਰਤਨ ਉਹਨੂੰ ਲ ਜਾ ਕੇ ਯਾਰ ਮਾਰ ਕਰੀ ਉਹਦੇ ਨਾਲ 4-5 ਬੰਦੇ ਹੋਰ ਸੀ ਸੋਨੀ ਖੇੜੀ ਦਾ ਇੱਕ ਉਹ ਮੁੰਡਾ ਖਰੀ ਖਰੀ ਰਜਿੰਦਰ ਸਿਕੰਦਰ ਇਹ ਸਾਰੇ ਰਣ ਕੇ ਮਿਲ ਕੇ ਆ ਢੁੱਲੀ ਵੀਤੀ ਇਹਨਾਂ ਨੇ ਇਕੱਲੇ-ਇਹਨਾਂ ਦੇ ਦੋਸਤ ਸੀ ਮੁੰਡੇ ਦੇ ਹਾਂਜੀ ਹਾਂਜੀ ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ ਬਹੁਤ ਸੋਹਣਾ ਦੀ ਇਹਨਾਂ ਨੇ ਇਕੱਲਾ ਢੱਕ ਕੇ ਸਿਰ-ਸਿਰ ਬਣਿਆ ਲੜਾਈ ਦਾ ਲੜਾਈ ਦਾ ਕਾਰਨ ਕੀ ਨਹੀਂ ਇਹ ਸਾਨੂੰ ਨਹੀਂ ਪਤਾ ਪੁੱਛਦਾ ਨਹੀਂ ਠੀਕ ਹੈ ਹਾਂਜੀ ਅਮਰ ਜੀ ਪਟਿਆਲ ਪਹਿਲਾਂ ਅਰਜਿੰਦਰਾ ਚ ਪਹਿਲਾਂ ਨਾਬੇ ਉਰੇ ਫਿਰ ਅਰਜਿੰਦਰਾ ਚ ਲੱਗੇ ਜੀ ਅਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ ਕੋਈ ਰਿਸਪੌਂਸ ਨਹੀਂ ਕੁਛ ਨਹੀਂ ਉਹਨੇ ਬੋਲ ਕੇ ਉਂਗਲ ਵੀ ਨਹੀਂ ਹਲਾਈ ਹੋਇਆ ਹੀ ਜਾਣ ਦੇ ਗਿਆ ਥੋੜੀ ਲਾਸਟ ਕਦੋਂ ਗੱਲ ਹੋਈ ਮੇਰੇ ਕੋ ਮੇਰੀ ਸਵੇਰੇ ਗੱਲ ਹੋਈ ਹੈ ਜੀ ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ ਮੈਂ ਇੱਥੇ ਆ ਕੇ ਗੱਲ ਕਰੂ ਘਰੇ ਰੋਟੀ ਖਾ ਕੇ ਗਿਆ ਕੁਝ ਨਹੀਂ ਜੀ ਜਿੰਮ ਵਗੈਰਾ ਕਰਦਾ ਸੀ ਹਾਂ ਜੀ ਕੋਈ ਹੋਰ ਕੋਈ ਰੰਗ ਸੀ ਜੀ ਜੀ ਸਾਪ ਮੰਗਦੇ ਆ ਜਿਵੇਂ ਸਾਡੇ ਘਰ ਜਾੜੇ ਨੇ ਜਿਵੇਂ ਅਸੀਂ ਉੱਜੜ ਕੀ ਉਮਰ ਕਿੰਨੀ ਕਿਹਾ ਸੀ ਮੈਂ 26 ਸਾਲ ਤੇ ਜੀ 25 26 ਸਾਲ ਹੁ ਮੇਰਾ ਕੋਈ ਜਾਂਦਾ ਨਹੀਂ ਸਰ ਹਾਂ ਮੈਂ ਮੋਦੀ ਭੈਣ ਆ ਮੇਰਾ ਨਾਮ ਮahiya ਸ਼ਿਕਾਦੂ ਹੋਇਆ ਜਿਹੜਾ ਲੜਾਈ 10 ਤਰੀਕ ਨੂੰ ਅੱਛਾ ਜੀ ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਕੋਈ ਦੱਸਿਆ ਉਹਦੇ ਨਾਲ ਖਾਰ ਖਾਂਦਾ ਸੀਗਾ ਹੂੰ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ ਮੇਰੇ ਭਾਈ ਨੂੰ ਪੁੱਛਦੇ ਸੀ ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਆ ਸੀਗਾ ਬਸ ਉਹਦੇ ਕੋਲ ਉੱਠ ਕੇ ਗਿਆ ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ ਉਹਦੇ ਕੋਲੇ ਬੈਠਾ ਸੀਗਾ ਫੋਟੋਆਂ ਕਰਾ ਰਿਹਾ ਸੀ ਉਹ ਬੁਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ ਮੂੰਹ ਬਣਾ ਕੇ ਵੜ ਗਿਆ ਸੀ ਵੀ ਇਹਨੂੰ ਪੁੱਛਦੇ ਨੇ ਮੈਨੂੰ ਕੋਈ ਨਹੀਂ ਪੁੱਛਦਾ ਅੱਛਾ ਕੁੱਤ ਨੂੰ ਆ ਜੀ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ ਇਹ ਉਹ ਜਿੰਮ ਚ ਨਾਲ ਹੁੰਦਾ ਸੀ ਹਾਂਜੀ ਜੋ ਵੀ ਟ੍ਰੇਨਰ ਨਾਲ ਇਹ ਵੀ ਟ੍ਰੇਨਰ ਸੀਗਾ ਨਹੀਂ ਨਹੀਂ ਇਹ ਨਹੀਂ ਸੀ ਇਹ ਕੌਮ ਸੀਗਾ ਇਹ ਵੀ ਐਸੀ ਜਿੰਮ ਕਰਦਾ ਇਹ ਬੈਸੀ ਅੱਛਾ ਜਿੰਮ ਕਰਦਾ ਸੀਗਾ ਉਸ ਦਿਨ ਮੈਂ ਮੈਂ ਦੁਕਾਨ ਤੇ ਸੀ ਮੇਰੇ ਕੋਲੇ ਮੇਰਾ ਭਾਈ ਆਇਆ ਸੀ ਉਦੋਂ ਉਹ ਠੁੱਲੀ ਵੀ ਆਇਆ ਸੀ ਉਹਨੂੰ ਲੈ ਕੇ ਗਿਆ ਕੰਟਾ ਫਿਰ ਉਸ ਤੋਂ ਬਾਅਦ ਮੈਂ ਫੋਨ ਕਰਕੇ ਪੁੱਛਿਆ ਮਾ ਪ੍ਰੀਤੀ ਤੂੰ ਕਿੱਥੇ ਆ ਤੂੰ ਚਾਹ ਪੀਣੀ ਆ ਤੂੰ ਆਇਆ ਕਿਉਂ ਨਹੀਂ ਕਹਿੰਦਾ ਦੀਦੀ ਮੈਂ ਹੁਣ ਨਹੀਂ ਆ ਰਿਹਾ ਤਨੋਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ ਉਹਨੇ ਦਿੱਤੀ ਹੋਈ ਸੀਗੀ ਫਿਰ ਉਸ ਤੋਂ ਬਾਅਦ ਉਹ ਉੱਥੇ ਮਾਂ ਤੂੰ ਜਿੰਮ ਨਹੀਂ ਜਾਣਾ ਕਹਿੰਦਾ ਹਾਂ ਜਾ ਰਿਹਾ ਆਂ ਦੀਦੀ ਮੈਨੂੰ ਭੁੱਖ ਲੱਗੀ ਹੈ ਮੈਂਨੇ ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ ਮੈਂਨੇ ਰਾਸ ਵੀ ਦਿੱਤੇ ਹੈਗੇ ਫਿਰ ਉਹ ਚਲਾ ਗਿਆ ਉੱਥੇ ਫਿਰ ਉਸ ਤੋਂ ਬਾਅਦ ਤਨੋਇਆ ਤਨੋਇਆ ਉਹਦੇ ਨਾਲ ਹੀ ਸੀਗਾ ਤਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ ਜਿੰਮ ਬੰਦ ਸੀਗਾ ਉੱਥੇ ਖੜਾ ਕੇ ਚਲਾ ਗਿਆ ਉਹ ਉਹਨਾਂ ਨੇ ਉਹਦੇ ਹੀ ਫੋਨ ਕੀਤਾ ਤਨੋਲੇ ਨੇ ਉਹਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚ ਉਹਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਸੋ ਪਹਿਲਾ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤੱਕੜ ਦੇ ਮਾਰ ਦੇ ਅੱਜ ਇਹਦਾ ਕੰਮ ਕਰ ਤੇ ਮੈਂ ਕੋਣ ਕੋਣ ਰੁਪੀ ਨਹੀਂ ਜਿਹੜਾ ਸੋਨੀ ਸੋਨੀ ਆ ਬਲਵਿੰਦਰ ਤਨੋਆ ਗੱਜਣ ਹੈ ਠੀਕ ਹੈ ਉਹ ਕਹਿੰਦਾ بڑے بڑے ਬੰਦੇ ਵੀ ਨਹੀਂ ਸੋਨੀ ਆ ਗੱਜਣ ਪਹਿਲਵਾਨ ਹੈਰੀ ਆ ਹੁਣ ਤੁਸੀਂ ਕੀ ਮਨ ਕਰਦੇ ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਮੇਰਾ ਭਾਈ ਇਸ ਦੁਨੀਆ ਚੱਜ ਰਿਹਾ ਨਹੀਂ ਮੈਨੂੰ ਇਨਸਾਫ ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਭਰਾ ਨਾਲ ਮੇਰੀ ਉਸੇ ਦਿਨ ਹੀ ਗੱਲ ਹੋਈ ਸੀ ਮੁੜ ਕੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੇਰੀ ਸੱਚਾ ਕੱਲ ਮੈਂ ਮਿਲਣ ਗਈ ਆ ਮੇਰੇ ਹਾਲ ਬਹੁਤ ਬੁਰੇ ਸੀਗੇ ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰ ਕੁੱਟ ਉਹਦੀ ਵੀ ਕਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣ ਇੱਥੇ ਮੈਂ ਕਹਿੰਨੀ ਆ ਬਾਹਰ ਫਿਰਨ ਨਾ ਦੇਣ ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਮੇਰਾ ਜਵਾਨ ਪਾਈ ਗਿਆ ਨਾ ਬਸ ਉਹਨਾਂ ਦਾ ਵੀ ਇਹੀ ਹੋਣਾ ਚਾਹੀਦਾ ਮੇਰਾ ਪੁੱਤਰ ਨੂੰ ਤਨੂਆ ਲੈ ਕੇ ਗਿਆ ਮੇਰੇ ਘਰ ਤੋਂ ਘਰੋਂ ਲੈ ਕੇ ਗਿਆ ਇੱਥੋਂ ਲੈ ਕੇ ਗਿਆ ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ ਮੈਂ ਪਿੱਛਾ ਕੀਤਾ ਮੈਂ ਕਿੱਥੇ ਲੈ ਕੇ ਜਾ ਰਿਹਾ ਕਹਿੰਦਾ ਨਹੀਂ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ ਤੂੰ ਬਾਹਰ ਆ ਜਾ ਮੈਂ ਪਿੱਛੇ ਪਿੱਛੇ ਗਿਆ ਤੈਨੂੰ ਮੈਂ ਕਹਿੰਦਾ ਤਨੋਏ ਤੂੰ ਘਰ ਤੱਕ ਨਹੀਂ ਆ ਸਕਿਆ ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ ਮੈਂ ਕਹਾ ਮੇਰਾ ਮੁੰਡਾ ਕਾਰ ਛੱਡ ਕੇ ਜਾਈਂ ਕਹਿੰਦਾ ਚੰਗਾ ਰਾਤ ਨੂੰ ਫੋਨ ਕਰ ਦਿੱਤਾ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ ਜਦ ਅਸੀਂ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਹੈ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸੈਨ ਹੈਗੇ ਨੇ ਮੇਰੇ ਨਾਲੇ ਪਟਿਆਲੇ ਗਏ ਰਜਿੰਦਰਾ ਹਸਪਤਾਲ ਜੇ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾਇਚ ਮੈਨੂੰ ਕਹਿੰਦਾ ਉੱਥੇ ਬਿਠਾ ਲਾ ਤਨੋਇਆ ਇੱਕ ਮੁੰਡਾ ਇਹਦੇ ਨਾਲ ਸੀਗਾ ਪਾਰੀ ਜਿਆ ਰਜਿੰਦਰਾ ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਘਟਾਈਓ ਮੈਂ ਕਿਹਾ ਇਹਦੇ ਦੋਸਤ ਸੀ ਤੁਹਾਡੇ ਬੇਟੇ ਦੇ ਸਾਡੇ ਮੇਰੇ ਬੇਟੇ ਨਾਲ ਖਾਂਦਾ ਪਿੰਦਾ ਅਸੀਂ ਇਕੱਠਾ ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀ ਬੰਨੂ ਕਹਿੰਦਾ ਆਂਟੀ ਤੇਰੇ ਇੱਕ ਮਿੰਟ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਕੋਈ ਨਹੀਂ ਕੋਈ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੁਨੱਖਾ ਸੀ ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰ ਪ੍ਰੀਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਉਸੇ ਨੇ ਮਾਰਿਆ ਕਾਤਲ ਉਹ ਹੈ ਉਸੇ ਨੇ ਉਸੇ ਨੇ ਬੰਦਿਆਂ ਨੂੰ ਬੁਲਾਇਆ ਉਸੇ ਨੇ ਬੰਦਿਆਂ ਨੂੰ ਬੁਲਾਇਆ ਬਲਵਿੰਦਰ ਤਰਨੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ ਪ੍ਰੀਤੀ ਨੂੰ ਮਾਰ ਦੋ ਪ੍ਰੀਤੀ ਨੂੰ ਮਾਰ ਦੋ ਮੇਨ ਬੰਦਾ ਇਨੂੰ ਫੜਿਆ ਜਾਵੇ ਸਰ ਗੱਜਣ ਫੜੋ ਸਾਰਿਆਂ ਗੱਜਣ ਹੈ ਗੱਜਣ ਪਹਿਲਵਾਨ ਹੈਗਾ ਵਾ ਸੋਨੀ ਹੈਗਾ ਬਲਵਿੰਦਰ ਤਨੋਆ ਹੈ ਹੈਰੀ ਹੈ ਔਰ ਸਿਕੰਦਰ ਹੈ ਰਿਜਿੰਦਰ ਅਨਪਛਾਤੇ ਬੰਦੇ ਮੈਨੂੰ ਸਾਨੂੰ ਖਤਰਾ ਹੈ ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲੈ ਆਈ ਸੀ ਮੁੰਡਿਆਂ ਨੇ ਮਸਾਏ ਨੇ ਉਹ ਰਾਤ ਨੂੰ ਗੱਡੀ ਉਹਨਾਂ ਨੇ ਹਸਪਤਾਲ ਚ ਲੈ ਆਇਆ ਇਹਨਾਂ ਨੇ ਤਾਂ ਉੱਥੇ ਹੀ ਪਾਬਤਨਾਬਾ ਕੋਤਵਾਲੀ ਦੇ ਐਸ ਐਚਓ ਗੁਰਪ੍ਰੀਤ ਸਿੰਘ ਸਮਰਾਵ ਨੇ ਦੱਸਿਆ ਕਿ ਪਹਿਲਾਂ 80307 ਦਾ ਮਾਮਲਾ ਦਰਜ ਕੀਤਾ ਸੀ ਪਰ ਹੁਣ ਮ੍ਰਿਤਕ ਹਰਪ੍ਰੀਤ ਸਿੰਘ ਉਫ ਪ੍ਰੀਤੀ ਦੀ ਮੌਤ ਤੋਂ ਬਾਅਦ 302 ਦਾ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹਰਪ੍ਰੀਤ ਉਫ ਪ੍ਰਤੀ ਜਿਮ ਟ੍ਰੇਨਰ ਸੀ ਅਤੇ ਦੋਸਤਾਂ ਦੇ ਹੀ ਉੱਪਰ ਕਤਲ ਦੇ ਇਲਜ਼ਾਮ ਲੱਗੇ ਨੇ ਅਤੇ ਉਹਨਾਂ ਆਦਿ ਅਸੀਂ ਪਾਲ ਸ਼ੁਰੂ ਕਰ ਦਿੱਤੀ ਹੈ ਫਿਰ ਜਿਹੜਾ ਮੁੰਡੇ ਦੀ ਡੈਥ ਹੋਈ ਆ ਕੀ ਕਾਰਨ ਨੇ ਦੀ ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੁਝ ਹਾਂਜੀ ਇਹ ਇਹ ਹਫ਼ਤਾ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ ਹਰਪ੍ਰੀਤ ਸਿੰਘ ਦਾ ਔਰ ਇਹਨੂੰ ਪੰਜ ਛੇ ਜਣੇ ਨੇ ਲੜਕੇ ਇੱਥੇ ਕੁੱਟਿਆ ਸੀਗਾ ਸੱਟਾਂ ਲੱਗੀਆਂ ਸੀਗਾ ਕਾਫੀ ਸੱਟਾਂ ਲੱਗੀਆਂ ਸੀ ਤੇ ਅਮਰ ਹਸਪੀਟਲ ਜਿਹੜਾ ਹੈਗਾ ਜੀਰੇਲਾਤ ਸੀਗਾ ਇਹ ਆ ਉਹਦੀ ਮਦਰ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਦੀ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕਲ ਡੈਥ ਹੋ ਗਈ ਹੈ ਜਿਸ ਦੇ ਵਿੱਚ ਅਸੀਂ ਧਾਰਾ 302 ਦਾ ਵਾਅਦਾ ਕੀਤਾ ਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ ਕਾਰਨ ਪਤਾ ਲੱਗੇ ਕਿ ਲੜਾਈ ਦਾ ਤੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਉਹਦੋਂ ਤੋਂ ਹੀ ਕਮਾਚ ਸੀਗਾ ਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਸ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨ ਦਾ ਪਤਾ ਲੱਗੂ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਤੇ ਇਹਦੀ ਕੁੱਟਮਾਰ ਕੀਤੀ ਗਈ ਹੈ ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ ਕੰਮ ਕਰਦਾ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਸੀਗਾ ਜਾਂ ਜਿੰਮ ਵਗੈਰਾ ਲਾਉਂਦਾ ਸੀ ਜਿੰਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹਮਲਾਤ ਦ ਕੀਤਾ ਗਿਆ ਸੀ ਇਹਦੇ ਵਿੱਚ 5-6 ਬੰਦੇ ਨੇ ਜੀ ਬਲਵਿੰਦਰ ਧنوਆ ਨਾਮ ਦਾ ਵਿਅਕਤੀ ਹੈ ਸਕੰਦਰ ਹੈਗਾ ਇੱਕ ਮੁੰਡਾ ਠੁੱਲੀ ਹੈ ਹੈਰੀ ਹੈਗਾ ਦੋ ਮੁੰਡੇ ਮਤਲਬ ਇੱਕ ਸੋਨੇ ਨਾਂ ਦਾ ਮੁੰਡਾ ਛੇੜੀ ਗੌੜੀ ਬੰਦੇ ਹੈਗੇ ਨੇ ਹਾਂਜੀ ਇਹ ਲੜਾਈ ਕਿੱਥੇ ਹੋਈ ਸੀ ਜੀ ਇਹ ਆਪਣੇ ਪਾਰਵਦੀ ਖੋਖੇ ਦੇ ਨਜ਼ਦੀਕ ਹੋਈ ਹੈ ਲੜਾਈ ਇਹ ਦੀਥ ਕੱਲ ਹੋਈ ਹੈ ਜੀ 4 ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਹੈ ਹਸਪੀਟਲ ਤੋਂ ਅੱਛਾ ਵੀ ਡੈਥ ਹੋ ਗਈ ਹੈ ਗ੍ਰਿਫਤਾਰੀ ਹੋਈ ਨਹੀਂ ਕਿਸੇ ਗ੍ਰਿਫਤਾਰੀ ਲਈ ਰੇਡਾਂ ਗਲਤ ਹੀ ਜਾਰੀ ਨੇ ਦੀ ਟੀਮ ਬਣਾ ਕੇ ਵਾਪਸ ਟੀਮ ਬਣਾ ਕੇ ਅਸੀਂ ਭੇਜਿਆ ਹੋਏ ਨੇ ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰ ਪਹੁੰਚਾਂਗੇ ਕੁੱਲ ਕਿੰਨੇ ਸੀਗੇ ਅਕਿਊਜ਼ਡ ਜਿਹੜੇ ਸੀਗੇ ਪਰਸਨ ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5 ਪਰਸਨ ਨੇ ਜੀ ਇਹਦੇ ਵਿੱਚ